ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਭਰਮ ਕੀ ਹੈ ਤੇ ਇਹਨਾਂ ਭਰਮਾਂ ਦਾ ਹੱਲ ਕੀ ਹੋ ਸਕਦਾ ਹੈ, ਕਿਉਂਕਿ ਜਿਹੜਾ ਸਾਡਾ ਸਮਾਜ ਹੈ, ਇਹ ਅਨੇਕ ਧਰਮਾਂ ਦੇ ਭਰਮਾਂ ਵਿੱਚ ਗਰਸਿਆ ਹੋਇਆ ਔਰ ਇਹਦੇ ਲਈ ਇੱਕ ਮਾਨਸਿਕ ਬੋਝ ਬਣ ਚੁੱਕਾ ਹੈ। ਇਹਦਾ ਪਹਿਲਾਂ ਤੇ ਇੱਕ ਸਵਾਲ ਤੇ ਇੱਕ ਜਵਾਬ ਗੁਰਬਾਣੀ ਵਿੱਚ ਹੈ, ਮਾਧਵੇ ਕਿਆ ਕਹੀਐ ਭਰਮ ਐਸਾ। ਅਗਲਾ ਉੱਤਰ ਹੈ, ਜੈਸਾ ਮਾਨੀਐ ਹੋਏ ਨਾ ਤੈਸਾ। ਹੇ ਭਾਈ, ਭਰਮ ਹੈ ਕੀ ਹੈ? ਜੋ ਅਸੀਂ ਮੰਨ ਰਹੇ ਹਾਂ, ਦਰਅਸਲ ਉਹ ਹੈ ਨਹੀਂ। ਜਿਵੇਂ ਹਨੇਰੇ ਵਿੱਚ ਕਿਸੇ ਰੱਸੀ ਨੂੰ ਸੱਪ ਸਮਝ ਲੈਣਾ, ਕਿਸੇ ਭਲੀ ਰੂਹ ਨੂੰ ਆਪਾਂ ਚੋਰ ਡਾਕੂ ਸਮਝ ਲੈਣਾ, ਜਾਂ ਕਿਸੇ ਜੀਵ ਜੰਤੂ ਦੇ ਆਪਾਂ ਉਹਨੂੰ ਮਹਿਸੂਸ ਕਰਕੇ ਤੇ ਬੁਰੀ ਰੂਹ ਦੀ ਕਲਪਨਾ ਕਰ ਲੈਣੀ। ਪਰ ਇਹ ਜੇ ਦਿਨ ਦਾ ਸਮਾਂ ਹੋਵੇ ਜਾਂ ਰੋਸ਼ਨੀ ਹੋਵੇ ਤਾਂ ਇਹ ਭਰਮ ਨਹੀਂ ਹੁੰਦਾ, ਪਰ ਜੇ ਹਨੇਰਾ ਹੋਵੇ ਤਾਂ ਇਹ ਸਾਰੇ ਭਰਮ ਮੌਜੂਦ ਹੋ ਜਾਂਦੇ ਆ। ਇਹਦਾ ਉੱਤਰ ਇਹੋ ਹੈ ਕਿ ਜਿਹੜਾ ਚਾਨਣ ਜਾਂ ਗਿਆਨ ਹੈ, ਇਹਦੇ ਵਿੱਚ ਅਸੀਂ ਸਪਸ਼ਟ ਹੁੰਨੇ ਆ, ਪਰ ਜਿਹੜਾ ਹਨੇਰਾ ਤੇ ਅਗਿਆਨਤਾ, ਇਹਦੇ ਵਿੱਚ ਅਸੀਂ ਅਸਪਸ਼ਟ ਹੁੰਨੇ ਆ। ਇਸ ਲਈ ਸਾਡੀ ਇਹ ਕਲਪਨਾ 'ਚ ਸਾਰਾ ਕੁਝ ਆ ਜਾਂਦਾ ਹੈ। ਹੁਣ ਆਮ ਆਦਮੀ ਦਾ ਸਵਾਲ ਹੈ ਕਿ ਕੀ ਇਹ ਭਰਮ ਅਸੀਂ ਪੈਦਾ ਕੀਤੇ ਆ? ਇਹ ਤਾਂ ਸਾਡੇ ਜਨਮ ਤੋਂ ਪਹਿਲਾਂ ਦੇ ਆ। ਬਿਲਕੁਲ ਸਪਸ਼ਟ ਹੈ ਕਿ ਇਹਦੇ ਉੱਤੇ ਤਿੰਨ ਤਰ੍ਹਾਂ ਦਾ ਪ੍ਰਭਾਵ ਹੁੰਦਾ। ਕਿਸੇ ਵੀ ਜਿਹੜਾ ਖਿੱਤੇ ਦਾ ਸੱਭਿਆਚਾਰ ਹੁੰਦਾ ਨਾ, ਉਹਦੇ ਵਿੱਚ ਭਾਵੇਂ ਸੰਸਾਰ ਸਾਰਾ ਘੁੰਮ ਲਓ, ਹਰ ਇੱਕ ਦੇ ਭਰਮ ਅਲੱਗਾ ਅਲੱਗਾ ਹੋਣਗੇ। ਜਿਵੇਂ ਪੰਜਾਬੀ ਸਮਾਜ ਦੇ ਵਿੱਚ ਅਸੀਂ ਛੋਟੇ ਬੱਚੇ ਨੂੰ ਜਦ ਡਰਾਉਂਦੇ ਆ ਤਾਂ ਅਸੀਂ ਕੋਕੋ ਤੇ ਮਾਉ ਸ਼ਬਦ ਵਰਤਦੇ ਹਾਂ। ਤਾਂ ਉਹ ਬੱਚਾ ਜਦ ਤੱਕ ਭੋਲਾ ਭਾਲਾ ਹੁੰਦਾ ਹੈ, ਉਹ ਇਹਨਾਂ ਦੋਨਾਂ ਸ਼ਬਦਾਂ ਤੋਂ ਡਰਦਾ ਵੀ ਹੈ, ਪਰ ਅਸੀਂ ਆਪਣਾ ਮਸਲਾ ਵੀ ਹੱਲ ਕਰ ਲੈਂਦੇ ਹਾਂ। ਪਰ ਜਦੋਂ ਵੱਡਾ ਹੁੰਦਾ ਤਾਂ ਉਹਨੂੰ ਪਤਾ ਲੱਗਦਾ ਕਿ ਜਿਹੜੀ ਕੋਕੋ ਹੈ ਗਾਲੜ ਹੁੰਦੀ ਹੈ, ਜਿਹੜੀ ਮਾਉ ਹੈ ਬਿੱਲੀ ਹੁੰਦੀ ਹੈ। ਨਾ ਉਹ ਬਿੱਲੀ ਤੋਂ ਡਰਦਾ, ਨਾ ਉਹ ਗਾਲੜ ਤੋਂ ਡਰਦਾ। ਪਰ ਜਿਹੜਾ ਇੱਕ ਭਰਮ ਅਸੀਂ ਸਿਰਜਦੇ ਹਾਂ ਬੱਚੇ ਦੀ ਮਾਨਸਿਕਤਾ ਅਨੁਸਾਰ, ਉਹਦੇ ਵਿੱਚ ਸਾਰੇ ਪੰਜਾਬੀ ਲੋਕ ਦੁਨੀਆ ਭਰ ਵਿੱਚ ਇਸੇ ਡਾਇਲਾਗ ਦੇ ਨਾਲ ਹੀ ਆਪਣੇ ਬੱਚਿਆਂ ਨੂੰ ਕਹਿ ਲਓ ਵੀ ਜਦੋਂ ਕਿਸੇ ਗੱਲ ਤੋਂ ਵਰਜਣਾ ਤੇ ਉਹਨਾਂ ਕੋਲੇ ਇਹੋ ਹੱਲ ਹੈ। ਨੰਬਰ 2, ਇਹ ਭਰਮ ਪੈਦਾ ਹੋਣ ਦੇ ਤਿੰਨ ਕਾਰਨ ਮੰਨੇ ਜਾ ਸਕਦੇ ਆ। ਇੱਕ ਤੇ ਪੁਜਾਰੀ ਸ਼੍ਰੇਣੀ ਹੈ। ਪੁਜਾਰੀ ਸ਼੍ਰੇਣੀ ਬਹੁਤ ਸਾਰੇ ਡਰ ਪਾ ਕੇ ਆਪਣੀ ਰੋਟੀ ਰੋਜੀ ਵਾਸਤੇ ਮਸਲੇ ਨੂੰ ਹੱਲ ਕਰ ਲੈਂਦੀ ਹੈ, ਜਿਹਦੇ ਬਾਰੇ ਲੋਕ ਅਖਾਣ ਹੈ ਕਿ ਰੋਟੀ ਖਾਓ ਸ਼ੱਕਰ ਨਾਲ, ਦੁਨੀਆ ਲੁੱਟੋ ਮਕਰ ਨਾਲ। ਮਕਰ ਫਰੇਬ ਨਾਲ ਤੁਸੀਂ ਸੰਸਾਰ ਨੂੰ ਲੁੱਟ ਸਕਦੇ ਹੋ। ਦੂਸਰਾ ਹੁੰਦਾ ਕਿ ਜਿਹੜੇ ਆਲਸੀ ਮਨੁੱਖ ਹੁੰਦੇ ਆ ਨਾ, ਉਹ ਕਿਸੇ ਵੀ ਆਪਣੇ ਕੰਮ ਜਿਹੜਾ ਨਹੀਂ ਹੋਇਆ, ਉਹਦੀ ਜ਼ਿੰਮੇਵਾਰੀ ਆਪਣੇ ਸਿਰ ਨਹੀਂ ਲੈਂਦੇ, ਉਹਦੀ ਹਮੇਸ਼ਾ ਜ਼ਿੰਮੇਵਾਰੀ ਦੂਜੇ ਸਿਰ ਦਿੰਦੇ ਨੇ। ਇਹ ਅੱਜ ਵੀ ਸਾਡੇ ਸਮਾਜ ਦਾ ਇਹੋ ਹਾਲ ਹੈ। ਕੋਈ ਵੀ ਭਾਵੇਂ ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਭਾਵੇਂ ਪਰਿਵਾਰਕ ਹੋਵੇ, ਉਹ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਨਹੀਂ ਲਏਗਾ, ਉਹ ਉਲਾਂਭਾ ਕਿਸੇ ਹੋਰ ਚੀਜ਼ ਨੂੰ ਦੇਗਾ। ਜਿਵੇਂ ਬਿੱਲੀ ਰਾਹ ਕੱਟ ਗਈ, ਕੁੱਤਾ ਕੰਨ ਫਿੱਟ ਗਿਆ, ਖਾਲੀ ਟੋਕਰਾ ਮੱਥੇ ਲੱਗ ਗਿਆ, ਝੋਟਾ ਮੱਥੇ ਲੱਗ ਗਿਆ, ਦਿਸ਼ਾਵਾਂ ਦੇ ਭਰਮ। ਉਹਦੀ ਮਾਨਸਿਕਤਾ ਵਿੱਚ ਇਹ ਗੱਲ ਜਿਹੜੀ ਹੈ ਉਹ ਬਿਠਾਉਣ ਦੀ ਉਹ ਕੋਸ਼ਿਸ਼ ਕਰਦਾ ਕਿ ਮੈਂ ਜਿਹੜਾ ਇਸ ਮਸਲੇ ਦਾ ਜ਼ਿੰਮੇਵਾਰ ਨਹੀਂ, ਕੋਈ ਹੋਰ ਵਸਤੂ ਜ਼ਿੰਮੇਵਾਰ ਹੈ। ਇਸੇ ਤਰ੍ਹਾਂ ਕੁਝ ਸਿੱਖਿਆਦਾਇਕ ਗੱਲਾਂ ਨੇ। ਜਦੋਂ ਤੁਸੀਂ ਇਹਨਾਂ ਸਾਰੇ ਭਰਮਾਂ ਦਾ ਅਧਿਐਨ ਵੀ ਕਰੋ ਨਾ, ਤੇ ਕਈ ਥਾਈਂ ਗੱਲਾਂ ਸਿੱਖਿਆਦਾਇਕ ਨੇ। ਸਿੱਖਿਆ ਗੁੰਮ ਹੋ ਚੁੱਕੀ ਹੈ, ਪਰ ਭਰਮ ਜਿਹੜੇ ਆ ਸਮਾਜ ਮੰਨ ਰਿਹਾ। ਮੰਨ ਲਓ ਕਿਸੇ ਛੋਟੇ ਬੱਚੇ ਦੇ ਉੱਤੋਂ ਦੀ ਅਲਾਂਘ ਨਹੀਂ ਪੱਟੀ ਦੀ ਕਿ ਉਹਦਾ ਕੱਦ ਛੋਟਾ ਰਹਿ ਜਾਂਦਾ। ਹੁਣ ਸਿੱਖਿਆਦਾਇਕ ਗੱਲ ਇਹ ਹੈ ਕਿ ਕੋਈ ਵੱਡਾ ਮਨੁੱਖ ਉਹਦੇ ਛੋਟੇ ਬੱਚੇ ਦੇ ਉੱਪਰ ਦੀ ਪੈਰ ਰੱਖ ਕੇ ਜਾਂ ਪਲਾਂਘ ਪੱਟਦਾ, ਤਾਂ ਜੇ ਡਿੱਗ ਪਵੇ ਤਾਂ ਛੋਟੇ ਬੱਚੇ ਦਾ ਨੁਕਸਾਨ ਹੋਏਗਾ, ਪਰ ਡਰ ਪਾਇਆ ਗਿਆ ਕਿ ਇਹਦਾ ਕੱਦ ਛੋਟਾ ਰਹਿ ਜਾਏਗਾ, ਜਦੋਂ ਕਿ ਇਹਦੇ ਕੱਦ ਛੋਟਾ ਰਹਿਣ ਨਾਲੋਂ ਉਹਦੀ ਸੁਰੱਖਿਆ ਦੀ ਗੱਲ ਵੱਡੀ ਹੈ। ਇਸੇ ਤਰ੍ਹਾਂ ਸਮਾਜਿਕ ਤੌਰ ਤੇ ਨਾ ਕੁਝ ਗੱਲਾਂ ਹੈ ਕਿ ਕੁਝ ਜੀਵ ਜੰਤੂਆਂ ਨੇ, ਜਿਵੇਂ ਸਾਡੀਆਂ ਪੁਰਾਣੀਆਂ ਲਿਖਤਾਂ ਵਿੱਚ ਹੈ ਕਿ ਬੰਦਾ ਜਿਸ ਰਾਹ ਤੇ ਚੱਲਦਾ ਸੀ ਪਗਡੰਡੀ ਤੇ, ਜਦੋਂ ਕੋਈ ਬਿੱਲੀ ਰਾਹ ਕੱਟਦੀ ਹੈ ਤਾਂ ਪਿੱਛੇ ਉਹਦੇ ਕੋਈ ਜੰਗਲੀ ਕੁੱਤਾ ਵੀ ਹੋ ਸਕਦਾ, ਕੋਈ ਜੀਵ ਜੰਤੂ ਵੀ ਹੋ ਸਕਦਾ। ਹਾਲਾਂਕਿ ਅੱਜ ਨਵੀਂ ਖੋਜ ਕਹਿੰਦੀ ਹੈ ਕਿ ਬਿੱਲੀ ਦੇ ਚਮੜੀ ਵਿੱਚ ਇੱਕ ਅਲਰਜੀ ਵੀ ਹੈ ਜਿਹੜੀ ਮਨੁੱਖ ਨੂੰ ਨੁਕਸਾਨ ਪਹੁੰਚਾਉਂਦੀ ਹੈ। ਪਰ ਇਸ ਤੋਂ ਵੱਡੀ ਗੱਲ ਇਹ ਹੈ ਕਿ ਪਗਡੰਡੀਆਂ ਤੇ ਚੱਲਣ ਵਾਲਾ ਮਨੁੱਖ, ਉਹਨੂੰ ਰੁਕਣਾ ਇਸ ਲਈ ਚਾਹੀਦਾ ਕਿਉਂਕਿ ਉਹਦੇ ਪਿੱਛੇ ਕੋਈ ਜੰਗਲੀ ਜੀਵ ਜੰਤੂ ਉਸ ਤੋਂ ਵੀ ਤਕੜਾ ਹੋਏਗਾ ਜਿਹੜਾ ਤੁਹਾਡਾ ਨੁਕਸਾਨ ਕਰ ਜਾਏਗਾ। ਪਰ ਇਹ ਗੱਲਾਂ ਇੱਕ ਸਮੇਂ ਵਿੱਚ ਪ੍ਰਚਲਿਤ ਹੋਈਆਂ ਹੁੰਦੀਆਂ, ਪਰ ਜਦੋਂ ਸਦੀਆਂ ਬਦਲ ਜਾਂਦੀਆਂ ਨੇ, ਇਹਦਾ ਅਧਿਐਨ ਕਰਨਾ ਵੀ ਜ਼ਰੂਰੀ ਹੁੰਦਾ। ਤਾਂ ਸਹਿਜ ਭਾਵੀ ਹੈ ਕਿ ਇਹ ਜਿਹੜੇ ਭਰਮ ਹੁਣ ਜਿਹੜੇ ਅੱਜ ਸਾਡੀ ਸਥਿਤੀ ਹੈ, ਕਿਉਂਕਿ ਮਾਡਰਨ ਯੁੱਗ ਹੈ ਤੇ ਆਹ ਜਿਹੜਾ ਮਾਡਰਨ ਮੀਡੀਆ ਕਹਿ ਲਓ, ਇਹਦੇ ਵਿੱਚ ਤੇ ਸਮਾਜ ਨੂੰ ਵੱਡੇ ਪੱਧਰ ਤੇ ਗੁੰਮਰਾਹ ਕੀਤਾ ਜਾਂਦਾ ਹੈ। ਇਹ ਭਰਮਾਂ ਦੇ ਪਿੱਛੇ ਹੁਣ ਸਾਡੇ ਬੇਅੰਤ ਪ੍ਰਕਾਰ ਦੇ ਨੇ। ਸਾਡਾ ਲੋਕ ਮੁਹਾਵਰਾ ਹੈ ਕਿ ਸੜਕ ਵਿੱਚ ਸਪੀਡ ਬ੍ਰੇਕਰ ਹੁੰਦੇ ਆ ਕਿ ਸਪੀਡ ਬ੍ਰੇਕਰਾਂ 'ਚ ਸੜਕ ਹੁੰਦੀ ਹੈ? ਜੇ ਤਾਂ ਸੜਕ ਵਿੱਚ ਸਪੀਡ ਬ੍ਰੇਕਰ ਹੈ ਤੇ ਬਹੁਤ ਥੋੜ੍ਹੇ ਹੈ, ਜੇ ਸਪੀਡ ਬ੍ਰੇਕਰਾਂ 'ਚ ਸੜਕ ਹੈ, ਇਹ ਬਹੁਤ ਜ਼ਿਆਦਾ ਹੈ। ਸਾਡੇ 365 ਦਿਨ ਨੇ ਸਾਲ ਦੇ, ਪਰ ਸਾਡੇ ਸੈਂਕੜੇ ਤਰ੍ਹਾਂ ਦੇ ਲੋਕ ਭਰਮ ਨੇ। ਅੱਜ ਮੰਗਲਵਾਰ ਹੈ, ਵੀਰਵਾਰ ਹੈ, ਸ਼ਨੀਵਾਰ ਹੈ, ਬਿੱਲੀ ਰਾਹ ਕੱਟ ਗਈ, ਕੁੱਤਾ ਕੰਨ ਫਿੱਟ ਗਿਆ, ਫਿਰ ਦਿਸ਼ਾਵਾਂ ਦੇ ਭਰਮ, ਫਿਰ ਜੰਤਰਾਂ ਮੰਤਰਾਂ ਤੰਤਰਾਂ ਦੇ ਭਰਮ, ਫਿਰ ਧਾਗਿਆਂ ਤਵੀਤਾਂ ਦੇ ਭਰਮ, ਫਿਰ ਜਿਹੜੇ ਜਨਮ ਸੰਸਕਾਰ ਨਾਲ, ਮ੍ਰਿਤਕ ਸੰਸਕਾਰ ਨਾਲ ਤੇ ਅਨੇਕ ਤਰ੍ਹਾਂ ਦੇ ਲੋਕ ਵਿਸ਼ਵਾਸ ਵੀ ਭਿੰਨ ਹੁੰਦੇ ਆ। ਜਿਵੇਂ ਹਰ ਇਲਾਕੇ ਦੇ ਆਪੋ ਆਪਣੇ ਨੇ, ਕੋਈ ਕਿਸੇ ਪਿੰਡ ਦੇ ਛੱਪੜ, ਖੂਹ, ਟੋਭੇ ਤੋਂ ਡਰਦਾ, ਇਹਨੂੰ ਕਹਿੰਦੇ ਸਥਾਨਕ ਭਰਮ। ਇੱਕ ਸਾਡਾ ਲੋਕ ਅਖਾਣ ਹੈ ਕਿ ਜਿਹੜਾ ਹਰ ਬੰਦਾ ਆਪਣੇ ਬਗਾਨੇ ਪਿੰਡ ਦੇ ਜਿਹੜਾ ਛੱਪੜ ਤੋਂ ਤੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਤੋਂ ਡਰਦਾ ਹੈ, ਕਿਉਂਕਿ ਜਦੋਂ ਆਪਣੇ ਪਿੰਡ ਦੇ ਸਿਵੇ ਸ਼ਮਸ਼ਾਨ ਘਾਟ ਪਾਸ ਜਾਂਦਾ ਹੈ, ਉਹਨੂੰ ਉਹ ਮੁਰਦਿਆਂ ਦੇ ਸੰਸਕਾਰ ਹੋਏ ਉਹਦੀ ਅੱਖਾਂ ਅੱਗੇ ਆ ਜਾਂਦੇ ਆ। ਜਦੋਂ ਉਹ ਬਗਾਨੇ ਪਿੰਡ ਦੇ ਛੱਪੜ ਵਿੱਚ ਜਾਂਦਾ ਹੈ, ਇਹ ਭਾਵੇਂ ਪੁਰਾਤਨ ਮੁਹਾਵਰਾ ਹੈ, ਉਹਨੂੰ ਉਹਦੀ ਡੂੰਘਾਈ ਦਾ ਪਤਾ ਨਹੀਂ ਹੁੰਦਾ, ਤਾਂ ਉਹਦਾ ਇੱਕ ਡਰ ਬੈਠਾ ਹੁੰਦਾ। ਉਹਨੂੰ ਪਿੰਡ ਦੇ ਛੱਪੜ ਬਾਰੇ ਪਤਾ ਹੁੰਦਾ ਕਿ ਇਹ 'ਚ ਡੁੱਬਦਾ ਨਹੀਂ ਬੰਦਾ। ਇਹ ਸਹਿਜ ਭਾਵੀ ਇਹਨੂੰ ਸਥਾਨਕ ਲੋਕ ਵਿਸ਼ਵਾਸ ਜਾਂ ਲੋਕ ਭਰਮ ਕਹਿੰਦੇ ਨੇ। ਇਹ ਭਾਵੇਂ ਇਕੱਲਾ ਪੰਜਾਬ ਘੁੰਮ ਲਓ, ਮਾਝੇ ਮਾਲਵੇ ਦੁਆਬੇ ਦੇ ਭਿੰਨ ਭਿੰਨ ਨੇ, ਸੜਕਾਂ ਦੇ ਨਾਲ ਨੇ, ਮੋੜਾਂ ਦੇ ਨਾਲ ਨੇ, ਰੁੱਖਾਂ ਦੇ ਨਾਲ ਨੇ। ਕਈ ਵਾਰੀ ਕਿਸੇ ਸਥਾਨ ਤੇ ਰੁੱਖਾਂ ਦੇ ਝੁੰਡ ਹੁੰਦੇ ਆ ਜਿੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਆ, ਉੱਥੇ ਲੋਕ ਵਿਸ਼ਵਾਸ ਉਸ ਇਲਾਕੇ ਦੇ ਲੋਕਾਂ ਦੇ ਹੋਣਗੇ। ਇਸ ਲਈ ਭਰਮਾਂ ਦਾ ਕੋਈ ਇੱਕ ਗਿਣਤੀ ਨਹੀਂ ਹੋ ਸਕਦੀ। ਕਈ ਬੰਦੇ ਅੰਕਾਂ ਨਾਲ ਜੁੜੇ ਹੋਏ ਨੇ ਕਿ ਸਾਡੇ ਨਾਲ ਆਹ ਤਰੀਕ ਸਹੀ ਹੈ। ਕੋਈ ਬੰਦਾ ਜਿਹਦੇ ਲਈ ਇੱਕ ਲਈ ਉਹ ਗਲਤ ਹੈ, ਦੂਜੇ ਲਈ ਉਹ ਤਰੀਕ, ਮਿਤੀ, ਥਿੱਤ, ਵਾਰ, ਉਹ ਕਹਿੰਦਾ ਮੇਰੇ ਲਈ ਬਹੁਤ ਭਲੀ ਹੈ। ਦਰਅਸਲ ਇਹ ਜਿਹੜੇ ਸਾਡਾ ਇੱਕ ਪ੍ਰਸ਼ਨ ਵੀ ਹੁੰਦਾ, ਵਿਸ਼ਵਾਸ ਕਿਵੇਂ ਬਣਦੇ ਆ? ਵਿਸ਼ਵਾਸ ਬਣਨ ਦਾ ਕਾਰਨ ਹੁੰਦਾ ਜਦੋਂ ਕੋਈ ਘਟਨਾ ਵਾਰ-ਵਾਰ ਘਟਦੀ ਹੈ ਤੇ ਇਹ ਕਈ ਸਮਿਆਂ ਦੇ ਬਾਅਦ ਉਸ ਧਰਤੀ ਦੇ ਲੋਕਾਂ ਦੇ ਵਿਸ਼ਵਾਸ ਤੇ ਭਰਮ ਬਣ ਜਾਂਦੇ ਆ, ਤੇ ਇਹ ਭਰਮ ਵੀ ਇਸੇ ਰੂਪ ਵਿੱਚ ਪੀੜ੍ਹੀ ਦਰ ਪੀੜ੍ਹੀ ਲੋਕਾਂ ਤੱਕ ਆਏ ਹੁੰਦੇ। ਇਸੇ ਲਈ ਸਤਿਗੁਰਾਂ ਨੇ ਬਾਣੀ 'ਚ ਵਾਰ-ਵਾਰ ਪ੍ਰੇਰਿਤ ਕੀਤਾ ਕਿ ਇਹਨਾਂ ਭਰਮਾਂ ਤੋਂ ਨਿਵਰਤ ਹੋਵੋਗੇ, ਜਿਵੇਂ ਕਿ ਤੰਤ ਮੰਤ ਪਖੰਡ ਨਾ ਜਾਣਾ, ਰਾਮ ਹਿਰਦੈ ਮਨ ਮਾਨਿਆ, ਇਹ ਸਾਰਾ ਕੁਝ ਪਖੰਡ ਕਰਮ ਹੈ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਜਿਹੜੀ ਦੋ ਵਿਚਾਰ ਨੇ, ਦੁਬਿਧਾਵਾਂ ਨੇ, ਇਹਦੇ ਵਿੱਚ ਸਮਾਜ ਜਿਹੜਾ ਉਹ ਉਲਝਿਆ ਰਹਿੰਦਾ। ਹੁਣ ਇਹਦਾ ਹੱਲ ਕੀ ਹੋਵੇ? ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਿਵੇਂ ਰੋਸ਼ਨੀ ਤੇ ਚਾਨਣ ਵਿੱਚ ਅਸੀਂ ਸਪਸ਼ਟ ਹੁੰਦੇ ਹਾਂ, ਇਸੇ ਲਈ ਜਦੋਂ ਗਿਆਨ ਆਉਂਦਾ ਉਹ ਅਗਿਆਨ ਦਾ ਨਾਸ਼ ਕਰਦਾ। ਸਤਿਗੁਰਾਂ ਨੇ ਕਿਹਾ, ਦੀਵਾ ਬਲੈ ਅੰਧੇਰਾ ਜਾਏ, ਜਾਂ ਜਿਉ ਅੰਧੇਰੈ ਦੀਪਕ ਬਾਲੀਐ, ਤਿਉ ਗੁਰ ਗਿਆਨ ਅਗਿਆਨ ਤਜਾਏ। ਹੇ ਭਾਈ, ਜਿਵੇਂ ਹਨੇਰੇ ਦੇ ਵਿੱਚ ਦੀਵਾ ਬਾਲ ਲਈਦਾ, ਇਸੇ ਤਰ੍ਹਾਂ ਜਿਹੜਾ ਗੁਰੂ ਦਾ ਗਿਆਨ ਆ ਅਗਿਆਨਤਾ ਨੂੰ ਦੂਰ ਕਰ ਦਿੰਦਾ। ਇਹਦਾ ਤਤਸਾਰ ਹੈ ਕਿ ਹਨੇਰੇ ਦੀ ਕੋਈ ਹੋਂਦ ਨਹੀਂ, ਚਾਨਣ ਦੀ ਗੈਰ ਹਾਜ਼ਰੀ ਹੈ। ਜਦੋਂ ਚਾਨਣ ਜਾਂ ਰੋਸ਼ਨੀ ਹੋਏਗਾ, ਇਹ ਅਗਿਆਨਤਾ ਦਾ ਹਨੇਰਾ ਆਪਣੇ ਆਪ ਦੂਰ ਹੋਏਗਾ। ਇਸ ਲਈ ਸਾਡੇ ਸਮਾਜ ਨੂੰ ਇਹ ਜਿਹੜੇ ਅਸੀਂ ਬੇਲੋੜਾ ਆਪਣਾ ਮਾਨਸਿਕ ਬੋਝ ਚੱਕੀ ਫਿਰਦੇ ਹਾਂ, ਅਨੇਕ ਤਰ੍ਹਾਂ ਦੇ ਭਰਮਾਂ 'ਚ ਪਏ ਹਾਂ, ਇਹਨਾਂ ਤੋਂ ਬਚਣ ਦਾ ਇੱਕੋ ਹੀ ਢੰਗ ਹੈ, ਕਿਉਂਕਿ ਸਿੱਖ ਸੱਭਿਆਚਾਰ ਦੀ ਦ੍ਰਿਸ਼ਟੀ ਤੋਂ ਗੁਰੂ ਦੀ ਬਾਣੀ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ, ਜਾਂ ਨਿਰਭਉ ਜਪੈ ਸਗਲ ਭਉ ਮਿਟੈ। ਇੱਥੇ ਆ ਕੇ ਅਵਸਥਾ ਸਾਡੀ ਬਦਲੇ ਜੀ। ਇਹਨਾਂ ਬਾਰੇ ਚਿੰਤਨ ਕਰਨ ਦੀ ਲੋੜ ਹੈ, ਅਧਿਐਨ ਕਰਨ ਦੀ ਲੋੜ ਹੈ ਤੇ ਮਾਨਸਿਕ ਤੌਰ ਤੇ ਤਕੜੇ ਹੋਣ ਦੀ ਲੋੜ ਹੈ, ਤਾਂ ਕਿ ਅਸੀਂ ਇਹਨਾਂ ਤੋਂ ਨਿਵਰਤ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।